ਮਾਤੜ ਜਿਹੇ ਬੰਦੇ ਦੇ ਨਾਂ ਤੇ ਕਮਾਈ ਆ ਜਨਾਨੀ ਖਾਣ ਡਈ ਆ, ਤੇ ਕੋਠਾ ਹੁਣ ਪੈਣ ਵਾਲਾ, ਤੇ ਕੋਠਾ ਕਿਸੇ ਨੂੰ ਆਂਹਦੇ ਕਿ ਤੁਸੀਂ ਪਾ ਦਿਓ। ਆ ਵੇਖਿਓ ਵੀਡੀਓ, ਫਿਰ ਦਿੰਨਾ ਜਵਾਬ ਇਹਨੂੰ ਮੈਂ।
ਆਹ ਵੇਖੋ, ਫੌਜੀ ਦੇ ਫੌਜੀ ਬੈਠੇ ਆ ਬਈ, ਠੀਕ ਆ, ਫੌਜੀ ਵੀ।
ਅੱਜ ਸਾਰੀ ਲੋਕੇਸ਼ਨ ਦਿਖਾ ਫੌਜੀ ਦੇ ਘਰ ਦੀ ਬਾਈ, ਕੈਮਰਾਮੈਨ।
ਆ ਵੇਖੋ ਬਾਈ, ਸਾਰਾ ਚੋਈ ਜਾਂਦਾ ਵਿਚਾਰੇ ਦਾ ਕਮਰਾ ਯਾਰ, ਕਰੋ ਹੈਲਪ ਬਾਈ ਦੀ ਯਾਰ।
ਵੀਰ ਆਪਣੇ ਵੀ ਸਰਦੇ ਵਰਦੇ ਆ, ਪ੍ਰਮਾਤਮਾ ਨੇ ਵਧੀਆ ਚੜ੍ਹਦੀ ਕਲਾ ਵਿੱਚ ਰੱਖਿਆ, ਠੀਕ ਆ। ਇਹ ਫੌਜੀ ਦੀ ਯਾਰ ਆਪਣਾ ਇੱਕ ਕਮਰਾ, ਠੀਕ ਆ, ਉਹਦਾ।
ਇੱਕ ਕਮਰਾ ਹੀ ਖੜਾ ਕਰ ਦਿਓ।
ਭਾਬੀ, ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ? ਕਮਾਈ ਇਹਦੀ ਤੂੰ ਖਾਣ ਡਈ ਆ, ਇਹਦੇ ਕਰਕੇ ਤੇਰਾ ਪੇਜ ਚੱਲਿਆ ਵਾ। ਲੋਕ ਸੋਚਦੇ ਰਹੇ ਕਿ ਟਰੈਕਟਰ ਮਾੜਾ, ਟਰਾਲੀ ਭਾਰੀ, ਇਹ ਕਿੱਦਾਂ ਖਿੱਚੂਗਾ। ਉਹ ਤੇ ਬਾਅਦ ਵਿੱਚ ਪਤਾ ਲੱਗਾ ਕਿ ਤੁਸੀਂ ਦੋਵੇਂ ਜਾਣੀ ਕਿ ਦਿਓਰ ਭਰਜਾਈ ਹੋ। ਇਹ ਗੱਲ ਜਿਹੜੀ ਆ ਨਾ, ਇਹਦੇ ਸਿਰ ਤੇ ਤੇਰਾ ਪੇਜ ਚੱਲਿਆ ਕਿ ਬੰਦਾ ਮਾੜਾ ਵਾ। ਲੋਕਾਂ ਨੇ ਤੈਨੂੰ ਫੋਲੋ ਕਰ ਲਿਆ ਕਿ ਵੇਖਦੇ ਆ ਕਿ ਕਿੱਦਾਂ ਟਰਾਲੀ ਖਿੱਚਦਾ ਵਾ। ਪਰ ਹੋਰ ਤੂੰ ਆਖੇ ਨਾ ਆਪਣੇ ਸਿਰ ਤੇ, ਆਪਣੇ ਸਿਰ ਤੋਂ ਕੋਈ ਮਸ਼ਹੂਰ ਨਹੀਂ ਹੋਈ, ਇਹ ਬੰਦੇ ਦੇ ਸਿਰ ਤੇ ਮਸ਼ਹੂਰ ਹੋਈ ਆ ਤੂੰ, ਠੀਕ ਆ। ਤੇ ਹੁਣ ਜਦੋਂ ਮਸ਼ਹੂਰ ਹੋ ਗਈ ਆ, ਤੁਹਾਨੂੰ ਪੈਸੇ ਆਉਣ ਡੇ ਆ, ਤੇ ਫਿਰ ਤੁਸੀਂ ਇਹਨੂੰ ਕੋਠਾ ਪਾ ਕੇ ਦਿਓ। ਲੋਕਾਂ ਕੋਲ ਕੋਠੇ ਕਾਹਲੀ ਪਾਉਣ ਡੇ ਤੁਸੀਂ? ਲੋਕਾਂ ਕੋਲ ਕੋਠੇ ਕਾਹਲੀ ਭਾਲਦੇ ਹੋ? ਲੋਕ ਕਿਉਂ ਪਾ ਕੇ ਦੇਣ ਨਾਲੇ? ਪਰ ਉਹ ਵਿਚਾਰਾ ਭੋਲਾ ਬੰਦਾ ਵਾ, ਉਹ ਵੱਖਰਾ ਪੇਜ ਕਰ ਨਹੀਂ ਸਕਦਾ, ਠੀਕ ਆ। ਜੇ ਤੂੰ ਪੇਜ ਬਣਾ ਲਿਆ ਨਾ, ਤੇ ਜੋ ਕੁਝ ਤੇ ਕਮਾਈ ਹੁੰਦੀ ਆ, ਅੱਧ ਉਹਨੂੰ ਦੇ, ਆਪੇ ਆਪਣਾ ਕੋਠਾ ਪਾ ਲੂਗਾ। ਕਮਾਈ ਉਹਦੀ ਤੂੰ ਖਾਣ ਡਈ ਆ, ਕੋਠੇ ਉਹਨੂੰ ਲੋਕ ਪਾ ਕੇ ਦੇਣ, ਇਹ ਕਿੱਦਾਂ ਦੀ ਗੱਲ ਆ ਬਈ?